ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆ ਸਾਡੇ ਵੱਡੇ ਭਾਗ ਕਿ ਅਸੀਂ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੋਤੀ ਜੋਤ ਪੁਰਬ ਅਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਦਿਵਸ ਦੇ ਸਮਰਪਿਤ ਜੋ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਜੋ ਅਸੀਂ ਮਨਾ ਰਹੇ ਹਾਂ, ਇਸੇ ਸਬੰਧ ਵਿੱਚ ਸੱਚਖੰਡ ਅਵਚਲ ਨਗਰ ਸ੍ਰੀ ਹਜੂਰ ਸਾਹਿਬ ਨਾਂਦੇੜ ਤੋਂ ਇੱਕ ਟ੍ਰੇਨ ਦੇ ਰਾਹੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਛਤਰ ਛਾਇਆ ਹੇਠ ਸੰਗਤਾਂ ਦਾ ਜੋ ਜਥਾ ਹੈ, ਉਹ ਤਖਤਾਂ ਦੀ ਯਾਤਰਾ ਕਰਦਾ ਹੋਇਆ ਤਖਤ ਸਾਹਿਬਾਨਾਂ ਤੋਂ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪਹੁੰਚ ਰਿਹਾ ਹੈ। ਤੇ ਇਹ ਜਥੇ ਦੇ ਸੰਗਤਾਂ ਦੇ ਸਵਾਗਤ ਲਈ ਅਤੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਜੀਓ ਆਇਆਂ ਆਖਣ ਲਈ ਸਾਡੇ ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਮੈਨੇਜਰ ਭਾਈ ਮਲਕੀਤ ਸਿੰਘ ਜੀ, ਭਾਈ ਹਰਦੇਵ ਸਿੰਘ ਜੀ, ਭਾਈ ਕਰਮਜੀਤ ਸਿੰਘ ਜੀ, ਸਾਡੇ ਪੰਜ ਪਿਆਰੇ ਸਾਹਿਬਾਨ ਜਿਨ੍ਹਾਂ ਨੇ ਇਸ ਪਾਵਨ ਸਥਾਨਾਂ ਤੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਇਸ ਰੇਲਵੇ ਸਟੇਸ਼ਨ ਤੇ ਆਉਣ ਵਾਲੀਆਂ ਸੰਗਤਾਂ ਦੇ ਸਵਾਗਤ ਲਈ ਪਹੁੰਚੇ ਹਨ। ਉੱਥੇ ਸਾਡੇ ਅਤੀ ਸਤਿਕਾਰਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਤਿੰਨਾਂ ਵੱਲੋਂ ਆਦੇਸ਼ ਕੀਤਾ ਗਿਆ ਕਿ ਚੜ੍ਹਦੀ ਕਲਾ ਨਾਲ ਚੜ੍ਹਦੀ ਕਲਾ ਨਾਲ ਪ੍ਰਬੰਧ ਕਰਕੇ ਸੰਗਤਾਂ ਦਾ ਸਵਾਗਤ ਕਰਨਾ ਹੈ ਔਰ ਬਹੁਤ ਸੋਹਣੇ ਪ੍ਰਬੰਧ ਵੀ ਹੋਏ ਹੋਏ ਹਨ। ਸੰਗਤ ਜੀ ਆਓ, ਜੋ ਵੀ ਲਾਈਵ ਰਾਹੀਂ ਇਸ ਚੈਨਲ ਦੇ ਰਾਹੀਂ ਜੋ ਇਹ ਇੰਟਰਵਿਊ ਸੁਣ ਰਹੇ ਹਨ, ਉਹ ਤਕਰੀਬਨ ਸਾਢੇ ਦਸ ਵਜੇ ਤੱਕ ਜੋ ਟ੍ਰੇਨ ਹੈ ਇੱਥੇ ਪਹੁੰਚੇਗੀ। ਉੱਥੇ ਆਪਾਂ ਇਹ ਮਨ ਵਿੱਚ ਮਹਿਸੂਸ ਕਰਨਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਹਾਜ਼ਰ ਨਾਜ਼ਰ ਹੋ ਕਰ ਸੰਗਤਾਂ ਦੇ ਰੂਪ ਵਿੱਚ ਸਾਨੂੰ ਦਰਸ਼ਨ ਦੇਣ ਲਈ ਆ ਰਹੇ ਨੇ। ਸਾਰੀਆਂ ਸੰਗਤਾਂ ਪਹੁੰਚੋ। ਉੱਥੇ ਸ਼ਾਮ ਨੂੰ ਤਕਰੀਬਨ ਨੌ ਵਜੇ ਅੱਠ ਵਜੇ ਦੇ ਹਿਸਾਬ ਦੇ ਨਾਲ ਇਹ ਪਾਵਨ ਨਗਰ ਕੀਰਤਨ ਵਾਪਸੀ ਤੇ ਰਵਾਨਾ ਹੋਵੇਗਾ। ਉਸ ਸਮੇਂ ਵੀ ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਭਰਨੀਆਂ। ਆਓ ਸੰਗਤ ਜੀ, ਰਲ ਮਿਲ ਕੇ ਸੇਵਾ ਕਰੀਏ, ਕਿਉਂਕਿ ਇਹ ਸ਼ਤਾਬਦੀਆਂ ਮਨਾਉਣ ਦਾ ਤਦੇ ਫਾਇਦਾ ਜੇ ਅਸੀਂ ਗੁਰੂ ਵਾਲੇ ਬਣਾਂਗੇ। ਖਾਲਸਾ ਜੀ ਦਾ ਪ੍ਰਗਟ ਸਥਾਨ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਸਫਲਾ ਕਰੋ। ਸਰਬੱਤ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ, ਸਭਨਾਂ ਨੂੰ ਜੀਓ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਂ ਤਖਤਾਂ ਦੀ ਯਾਤਰਾ ਲਈ ਟ੍ਰੇਨ ਜੋ ਅੱਜ ਤਕਰੀਬਨ ਗਿਆਰਾਂ ਕੁ ਵਜੇ ਪਹੁੰਚ ਰਹੀ ਹੈ, ਉਹਨਾਂ ਦੇ ਪ੍ਰਬੰਧਾਂ ਵਾਸਤੇ ਅਸੀਂ ਇੱਥੋਂ ਸੰਗਤ ਨੂੰ ਲਿਜਾਣ ਵਾਸਤੇ ਪਹਿਲਾਂ ਤਾਂ ਸਾਰਾ ਪ੍ਰਬੰਧ ਪਾਲਕੀ ਸਾਹਿਬ, ਪੰਜ ਪਿਆਰੇ, ਨਿਸ਼ਾਨਚੀ ਸਿੰਘ, ਚੋਬਦਾਰ ਸਿੰਘ ਅਸੀਂ ਆਪਣੇ ਲੈ ਕੇ ਆਏ ਹਾਂ ਕਿ ਤਾਂ ਕਿ ਉਹ ਜਿਹੜੇ ਸਿੰਘ ਨੇ ਨਾਲ ਉਹ ਨਾਲ ਚੱਲੇ ਆ, ਥੱਕੇ ਤੁੱਕੇ ਹੋਣਗੇ ਕਿ ਅਸੀਂ ਆਪਣੇ ਸਿੰਘ ਲਾਈਏ, ਉਹਨਾਂ ਨੂੰ ਰੈਸਟ ਕਰਾ ਦਾਂਗੇ, ਸ਼ਾਮ ਨੂੰ ਫੇਰ ਉਹਨਾਂ ਦੇ ਨਾਲ ਵਾਪਸ ਜਾਣਾ। ਉਹਨਾਂ ਦੇ ਸੰਗਤ ਨੂੰ ਸਾਰੀ ਨੂੰ ਲਿਜਾਣ ਵਾਸਤੇ ਇੱਥੇ ਬੱਸਾਂ ਆਪਣੀਆਂ ਅਸੀਂ ਪ੍ਰੋਵਾਈਡ ਕੀਤੀਆਂ ਵਾ। ਬੱਸਾਂ ਰਾਹੀਂ ਸਰਾਂ ਦਾ ਗੁਰੂ ਬਾਈ ਬਚਿੱਤਰ ਸਿੰਘ ਨਿਵਾਸ ਵਿੱਚ ਦੋ ਸੌ ਵੀਹ ਕਮਰਾ ਸਾਡੇ, ਉਹ ਸਾਰਾ ਅਸੀਂ ਉਹਨਾਂ ਨੂੰ ਦਿੱਤਾ ਵਾ ਕਿ ਤਾਂ ਕਿ ਆਰਾਮ ਕਰ ਲੈਣ, ਉਹ ਰੈਸਟ ਕਰ ਲੈਣ। ਜੇ ਬਾਹਰ ਯਾਤਰਾ ਵੀ ਉਹਨਾਂ ਨੇ ਕਰਨੀ ਹੈ ਤਾਂ ਨਾਲ ਯਾਤਰਾ ਵੀ ਕਰਵਾਵਾਂਗੇ। ਲੰਗਰ ਦਾ ਪ੍ਰਬੰਧ ਕੀਤਾ ਹੋਇਆ ਸਾਰਾ, ਤਿੰਨੇ ਟਾਈਮ, ਸਵੇਰੇ, ਦੁਪਹਿਰੇ, ਸ਼ਾਮੀ। ਪਹਿਲਾਂ ਤਾਂ ਅੱਠ ਵਜੇ ਦਾ ਟਾਈਮ ਦਿੱਤਾ ਸੀ ਇਹਨਾਂ ਨੂੰ, ਹੁਣ ਉਹਨਾਂ ਨੇ ਟਾਈਮ ਦਿੱਤਾ ਵਾ ਬਾਰਾਂ ਵਜੇ, ਲੇਟ ਹੋ ਗਿਆ। ਸਾਰਾ ਪ੍ਰਬੰਧ ਸੰਗਤਾਂ ਦਾ ਬਹੁਤ ਸਹਿਯੋਗ ਹੈ। ਸੰਗਤਾਂ ਸਾਰੀਆਂ ਸਵੇਰ ਦੀਆਂ ਆਣ ਕੇ ਛੇ ਵਜੇ ਦੀਆਂ ਇੱਥੋਂ ਇੰਤਜ਼ਾਰ ਕਰਨ ਡਈਆਂ ਵਾਂ ਤਾਂ ਕਿ ਗੁਰੂ ਸਾਹਿਬ ਦਾ ਵਧੀਆ ਸਤਿਕਾਰ ਹੋ ਸਕੇ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਤੇਰਾ ਕਾਰਜ ਆ, ਤੂੰ ਆਪ ਹੀ ਸਵਾਰ ਲਿਓ। ਸੰਗਤਾਂ ਨੂੰ ਬੇਨਤੀ ਇਹੋ ਹੀ ਕਰਨ ਦੇ ਆ ਕਿ ਅਜੇ ਵੀ ਅੱਧਾ ਘੰਟਾ ਪੌਣਾ ਹੈਗਾ ਟ੍ਰੇਨ ਲੱਗਣਾ, ਵੱਧ ਤੋਂ ਵੱਧ ਪਹੁੰਚੋ, ਗੁਰੂ ਸਾਹਿਬ ਦਾ ਸਤਿਕਾਰ ਕਰੀਏ। ਗੁਰੂ ਸਾਹਿਬ ਦਾ ਜੇ ਸਤਿਕਾਰ ਕਰਾਂਗੇ ਤਾਂ ਹੀ ਆਪਸ ਵਿੱਚ ਮਿਲ ਵਰਤਨ ਪਰਿਵਾਰ ਵਧੂਗਾ ਸਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
के नीचे नहीं, गाड़ी साइड में जाएंगी, उसके लिए सभी से बेनती है। और वहाँ पे आपके इंचार्ज ही आपको कमरे की चाबी देंगे और सभी को रूम मिलेंगे। यहाँ पे ऐसी कोई दिक्कत की बात नहीं है। सभी ग्रुप बना बना के।
ਲੰਬੀ ਹੈ ਨਾ।
ਗੁਰਦੁਆਰਾ ਯਾਤਰਾ।
ਸਾਰਿਆਂ ਦੀ ਲੰਬੀ।
ਅੱਗੇ ਨਹੀਂ ਜਾਣੀ, ਅੱਗੇ ਨਹੀਂ ਜਾਏਗੀ, ਅੱਗੇ ਨਹੀਂ ਜਾਏਗੀ, ਇੱਥੋਂ ਹੀ ਇੱਥੋਂ ਹੀ ਇੱਥੋਂ। आगे एक ट्रेन और आ रही है ना। ਸਿੰਘ ਸਾਹਿਬ ਆ ਗਏ। ਬਾਬਾ ਜੀ ਆ ਗਏ।
ਸਾਬਾ ਫੜਿਓ।
ਬਾਕੀ ਪਿੱਛੇ ਹੋ ਜਾਓ ਜੀ, ਪਿੱਛੇ ਹੋ ਜਾਓ ਜੀ, ਕਰੀ ਬੜੇ ਪਿੱਛੇ, ਬਾਬਾ ਜੀ ਪਿੱਛੇ ਪਿੱਛੇ ਹੋ, ਪਿੱਛੇ ਹੋ ਜਾਓ ਯਾਰ ਭਾਜੀ।
ਬਾਬਾ ਜੀ ਥੋੜਾ ਫੋਨ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਾਈਡ ਤੇ ਵਾਹਿਗੁਰੂ ਜੀ, ਸਾਈਡ ਤੇ।
ਪਿਆਰੇ ਆਪਣੀ ਭਗਤੀ ਪੌੜੀ ਪ੍ਰੀਤਮ ਭਗਤੀ ਸਿਮਰ ਕਿਆ, ਪੌੜੀ ਪ੍ਰੀਤਮ ਭਗਤੀ ਸਿਮਰ ਕਿਆ, ਗੁਰੂ ਨਾਨਕ ਲਈਐ ਧਿਆਇ ਜੀ, ਗੁਰੂ ਨਾਨਕ ਲਈਐ ਧਿਆਇ। ਅੰਗਦ ਗੁਰ ਤੇ ਅਮਰਦਾਸ ਫਿਰ, ਅੰਗਦ ਗੁਰ ਤੇ ਅਮਰਦਾਸ ਹੋਏ ਸਹਾਇ ਜੀ, ਸਭ ਥਾਈ ਹੋਏ ਸਹਾਇ। ਧੰਨ ਸ਼੍ਰੀ ਗੁਰੂ ਗ੍ਰੰਥ। ਚਲੋ ਖਾਲਸਾ ਜੀ। ਹੱਥ ਤੇ ਖੇਲਤ ਤੇਰੇ ਤੇ ਓਰੇ ਆਇਆ, ਹੱਥ ਤੇ ਓਰੇ ਆਇਆ, ਖੇਲਤ ਤੇਰੇ ਖੁਸ਼ੀਆਂ ਦੇ ਜੈਕਾਰੇ ਜਗਾਵੇ, ਸੋ ਨਿਹਾਲ ਹੋ ਜਾਵੇ। ਗੱਜ ਕੇ ਜੈਕਾਰਾ ਜਾਵੇ, ਸੋ ਨਿਹਾਲ ਹੋ ਜਾਵੇ। ਘੋੜੇ ਤੇ ਸਵਾਰ ਬਾਜਾਂ ਵਾਲੀ ਸਰਕਾਰ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਨ ਨੂੰ ਭਾਵੇ।
ਗੁਰੂ ਕੇ ਬਾਣੀ ਤਕਾਬੋ ਗੁਰੂ ਕੇ ਬਾਣੀਆਂ ਸਿਰ ਬਾਣੀ।
ਬੀਬੀ ਦੇ ਨਾਲ ਜਗ੍ਹਾ ਹੈਗੀ, ਉਹ ਪੱਕਾ ਹੈਗਾ ਉੱਥੇ।
ਇਹ ਗਲਾਸ ਉਹ ਪਾ ਕੇ।
ਵਾਹਿਗੁਰੂ ਜੀ ਫਤਿਹ। ਆਏ ਅਨੰਦਪੁਰ ਅੱਜ ਬੇਨਤੀ ਹੈ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਫਤਿਹਗੜ੍ਹ।
ਯੇ ਜਿਸ ਸਿਮਰਤ ਸੁਖ ਪਾਏ, ਸਭ ਤਿਖਾ ਬੁਝਾਈ। ਅੰਮ੍ਰਿਤ ਨਾਮ ਨਿਧਾਨ ਮਿਲ ਪੀਵੋ ਪਾਈ। ਅੰਮ੍ਰਿਤ ਨਾਮ ਨਿਧਾਨ ਮਿਲ ਪੀ
ਕਰੇ ਸਭ ਕੋ, ਜੈ ਜੈਕਾਰ ਕਰੇ ਸਭ ਕੋ, ਜੈ ਜੈਕਾਰ ਕਰੇ ਸਭ ਕੋ, ਜੈ ਜੈਕਾਰ ਕਰੇ ਸਭ ਕੋ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਤੂੰ ਪਾਰੋ ਸੁਆਮੀ ਮੇਰਾ, ਸੰਤਾ ਪਰਵਾਸਾ ਤੇਰਾ, ਸੰਤਾ ਪਰਵਾਸਾ ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਇਹ ਪੰਜ ਤਖਤ ਸਾਹਿਬਾਨ ਜੀ ਦੀ ਯਾਤਰਾ ਪੱਚੀ ਅਗਸਤ ਨੂੰ ਸ੍ਰੀ ਗੁਰੂ ਗੋਬਿੰਦ- ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਅਗਵਾਈ ਹੇਠ ਪੰਜ ਪਿਆਰੇ ਸਾਹਿਬਾਨ ਸੰਤ ਬਾਬਾ ਕੁਲਵੰਤ ਸਿੰਘ ਜੀ ਤੇ ਸਮੂਹ ਪੰਜ ਪਿਆਰੇ ਸਾਹਿਬਾਨ, ਇਹਨਾਂ ਦੀ ਆਸ਼ੀਸ਼ ਲੈ ਕੇ ਸੰਤਾਂ ਮਹਾਪੁਰਸ਼ਾਂ ਸੰਤ ਬਾਬਾ ਬਲਵਿੰਦਰ ਸਿੰਘ ਜੀ, ਸੰਤ ਬਾਬਾ ਨਰਿੰਦਰ ਸਿੰਘ ਜੀ ਤੇ ਔਰ ਵੀ ਕਾਫੀ ਸੰਤਾਂ ਦਾ ਆਸ਼ੀਰਵਾਦ ਲੈ ਕੇ ਤੇ ਇਹ ਟ੍ਰੇਨ ਪਹਿਲਾ ਪੜਾਅ ਸਾਡਾ ਸੀਗਾ ਤਖਤ ਸ਼੍ਰੀ ਪਟਨਾ ਸਾਹਿਬ, ਤੇ ਪਟਨਾ ਸਾਹਿਬ ਤੋਂ ਫਿਰ ਉਸ ਤੋਂ ਬਾਅਦ ਦਿੱਲੀ ਦੂਜਾ ਪੜਾਅ ਸੀਗਾ। ਹੁਣ ਤੀਜਾ ਪੜਾਅ ਅਨੰਦਪੁਰ ਸਾਹਿਬ, ਤਖਤ ਕੇਸਗੜ੍ਹ ਸਾਹਿਬ ਜੀ ਤੇ ਅੱਜ ਪਹੁੰਚੇ ਇੱਥੇ। ਤੇ ਇੱਥੋਂ ਸ਼ਾਮਾਂ ਦੇ ਵੇਲੇ ਨੌ ਵਜੇ ਇੱਥੋਂ ਨਿਕਲਾਂਗੇ ਫਤਿਹਗੜ੍ਹ ਸਾਹਿਬ ਸਰਹੰਦ। ਸਰਹੰਦ ਸਾਡਾ ਉੱਥੇ ਰਿਹਾਇਸ਼ ਹੈਗਾ, ਉੱਥੇ ਹੀ ਰਹਿਣਾ ਹੈਗਾ ਅੱਜ ਦੀ ਰਾਤ। ਤੇ ਫਿਰ ਕੱਲ੍ਹ ਨੂੰ ਦੁਪਹਿਰ ਨੂੰ ਚਾਰ ਵਜੇ ਉੱਥੋਂ ਨਿਕਲ ਕੇ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ, ਤੇ ਦਮਦਮਾ ਸਾਹਿਬ ਤੋਂ ਦੋ ਤਾਰੀਖ ਨੂੰ ਨਿਕਲਾਂਗੇ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਹਰਮੰਦਰ ਸਾਹਿਬ ਜਾਵਾਂਗੇ। ਦੋ ਤਾਰੀਖ ਨੂੰ ਸ਼ਾਮ ਨੂੰ ਪਹੁੰਚਾਂਗੇ ਉੱਥੇ, ਤੇ ਚਾਰ ਤਾਰੀਖ ਨੂੰ ਉੱਥੇ ਵਿਸ਼ਾਲ ਨਗਰ ਕੀਰਤਨ ਹੈਗਾ। ਜੇ ਅਕਾਲ ਤਖਤ ਸਾਹਿਬ ਤੋਂ ਨ- ਨਿਕਲ ਕੇ ਅਕਾਲੀ ਬਾਬਾ ਫੂਲਾ ਸਿੰਘ ਜੀ ਬੁਰਜ, ਬਾਬਾ ਬਲਵੀਰ ਸਿੰਘ ਜੀ ਬੁੱਢਾ ਦਲ ਛਿਆਨਵੇਂ ਕਰੋੜੀ, ਤੇ ਉਹਨਾਂ ਦੇ ਕੋਲ ਜਾ ਕੇ ਉੱਥੋਂ ਹਜੂਰ ਸਾਹਿਬ ਜਿੱਦਾਂ ਹੱਲਾ ਹੁੰਦਾ ਹੈਗਾ ਉੱਦਾਂ ਹੱਲਾ ਕਰਾਂਗੇ ਉੱਥੇ। ਤੇ ਫਿਰ ਉਸ ਦੇ ਬਾਅਦ ਸ਼ਾਮੀ ਛੇ ਵਜੇ ਸਾਡੀ ਅੰਮ੍ਰਿਤਸਰ ਸਟੇਸ਼ਨ ਤੋਂ ਵਾਪਸੀ ਹੈਗੀ, ਤੇ ਉਹੀ ਨਗਰ ਕੀਰਤਨ ਉੱਦਾਂ ਹੀ ਅ, ਸਟੇਸ਼ਨ ਚਲੇ ਜਾਊਗਾ। ਤੇ ਇਹਦੇ ਵਿੱਚ ਜਿਹੜੀ ਟ੍ਰੇਨ ਸਪੈਸ਼ਲ ਜਿਹੜੀ ਕੀਤੀ ਹੈ, ਉਹਦੇ ਵਿੱਚ ਰਵਨੀਤ ਸਿੰਘ ਜੀ ਬਿੱਟੂ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈਗਾ, ਤੇ ਉਹਨਾਂ ਨੇ ਸਾਨੂੰ ਜਿਹੜੀ ਜਿਹੜੀ ਦਿੱਕਤਾਂ ਆ ਰਹੀ ਸੀਗੀ ਉਹ ਦਿੱਕਤ ਦੂਰ ਕੀਤੀ। ਜਿਹੜਾ ਗੁਰੂ ਸਾਹਿਬ ਦਾ ਪ੍ਰਕਾਸ਼ ਜਿਹੜਾ ਸਲੂਨ ਹੈਗਾ, ਉਹ ਸਲੂਨ ਨਹੀਂ ਮਿਲ ਰਿਹਾ ਸੀਗਾ, ਉਹਨਾਂ ਨੇ ਉਹ ਸਲੂਨ ਉਪਲਬਧ ਕਰਾ ਕੇ ਦਿੱਤਾ ਹੈਗਾ। ਤੇ ਪੈਂਟਰੀ ਦਾ ਲੰਗਰ ਦਾ ਤਿਆਰ ਲੰਗਰ ਵਾਸਤੇ ਰੱਖਣ ਵਾਸਤੇ ਪੈਂਟਰੀ ਨਹੀਂ ਮਿਲ ਰਹੀ ਸੀਗੀ। ਤੇ ਬਾਕੀ ਵੀ
ਇਹ ਐਡਵਾਂਸ ਟ੍ਰੇਨ ਚੱਲ ਰਹੀ ਹੈਗੀ, ਟਾਈਮ ਤੋਂ ਵੀ ਅੱਗੇ ਚੱਲ ਰਹੀ ਹੈਗੀ, ਬਿਫੋਰ ਚੱਲ ਰਹੀ। ਹੁਣ ਅੱਜ ਹੀ ਖਾਲੀ ਇੱਥੇ ਥੋੜ੍ਹੀ ਜਿਹੀ ਲੇਟ ਹੋਈ ਤੇ ਫਿਰ ਉਹਨਾਂ ਨੂੰ ਫਿਰ ਅਸੀਂ ਫਿਰ ਫੋਨ ਰਾਹੀਂ ਬੇਨਤੀ ਕਰਾਂਗੇ ਉਹਨਾਂ ਨੂੰ ਵੀ ਕਿ ਇੱਥੋਂ ਵੀ ਅੱਗੇ ਇਸ 'ਤੇ ਠੀਕ ਠੀਕ ਚਲੇ ਕਰਕੇ। ਤੇ ਅਸੀਂ ਸਾਰੀ ਸੰਗਤ ਵੱਲੋਂ ਤੇ ਸਾਰੀ ਜਿਹੜੀ ਆਈ ਹੋਈ ਸੰਗਤ ਤੇ ਹਜੂਰ ਸਾਹਿਬ ਦੇ ਵੱਲੋਂ ਰਵਨੀਤ ਸਿੰਘ ਜੀ ਬਿੱਟੂ ਦਾ,
ਕਿੰਨ ਕਿੰਨੇ ਸ਼ਰਧਾਲੂ ਹੈ ਜੀ?
ਉਹਦੇ ਵਿੱਚ ਤੇਰਾਂ ਸੌ ਸ਼ਰਧਾਲੂ ਹੈਗੇ ਤੇ ਉਹਦੇ ਵਿੱਚ ਗੁਰੂ ਸਾਹਿਬ ਦੇ ਘੋੜੇ ਹੈਗੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੈਗੇ, ਹੱਥ ਲਿਖਤ ਪੁਰਾਤਨ ਸਰੂਪ ਉਹਦੇ ਵਿੱਚ ਲੈ ਕੇ ਆਏ ਨੇ ਤੇ ਨਿਸ਼ਾਨ ਸਾਹਿਬ ਹੈਗੇ, ਸਿੰਘ ਸਾਹਿਬ ਹੈਗੇ ਗੁਰਮੀਤ ਸਿੰਘ ਜੀ, ਕਥਾਕਾਰ ਤਨਵੀਰ ਸਿੰਘ ਜੀ ਹੈਗੇ, ਰਮਨ ਸਿੰਘ ਜੀ ਨਿਸ਼ਾਨਚੀ ਸਿੰਘ ਹੈਗੇ ਤੇ ਔਰ ਵੀ ਸਿੰਘ ਹੈਗੇ ਤੇ ਅਸਿਸਟੈਂਟ ਸੁਪਰਡੈਂਟ ਸਰਨ ਸਿੰਘ ਸੋਢੀ ਤੇ ਰਵਿੰਦਰ ਸਿੰਘ ਜੀ ਕਪੂਰ ਤੇ ਔਰ ਵੀ ਗੁਰਦੁਆਰੇ ਦਾ ਸਾਰਾ ਸਟਾਫ ਹੈਗਾ, ਜਿਹੜੇ ਬੋਗੀ ਇੰਚਾਰਜ ਹੈਗੇ, ਸਾਰੇ ਬਹੁਤ ਸਹਿਯੋਗ ਕਰ ਰਹੇ ਹੈ।
ਤੇ ਤੁਸੀਂ ਤੇ ਆਨੰਦ ਵਧੀਆ।
ਸ਼੍ਰੋਮਣੀ ਕਮੇਟੀ ਨੇ ਤੇ ਆਪ ਜੀ ਵੀ ਨਗਰ ਕੀਰਤਨ ਵਿੱਚ ਮੌਜੂਦ ਸੀਗੇ, ਬਹੁਤ ਜ਼ਿਆਦਾ ਸਨਮਾਨ ਦਿੱਤਾ, ਇੱਥੇ ਰਿਹਾਇਸ਼ ਵਾਸਤੇ ਕਮਰੇ ਦਿੱਤੇ ਉਹਨਾਂ ਨੇ ਵੀ ਤੇ ਕਿਸੇ ਕਿਸਮ ਦੀ ਕਮੀ ਨਹੀਂ ਮਹਿਸੂਸ ਹੋਣ ਦਿੱਤੀ ਉਹਨਾਂ ਨੇ। ਤੇ ਸੰਗਤ ਅੱਗੇ ਵੀ ਜਿੱਥੇ ਜਿੱਥੇ ਪਟਨਾ ਸਾਹਿਬ ਹੋ ਗਿਆ, ਪਟਨਾ ਸਾਹਿਬ ਹੋ ਗਿਆ, ਆਪਣਾ ਦਿੱਲੀ ਹੋ ਗਿਆ, ਹਰ ਪਾਸੇ ਵੀ ਉਹਨਾਂ ਨੇ ਵੀ ਬਹੁਤ ਕਮਰਿਆਂ ਦੀ ਮਦਦ ਕੀਤੀ। ਗੁਰੂ ਸਾਹਿਬ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹੈਗੇ ਸਾਰਿਆਂ ਦਾ। ਤੇ ਰਸਤੇ ਵਿੱਚ ਜਿਹੜੇ ਜਿਹੜੇ ਸਟੇਸ਼ਨਾਂ ਤੇ ਗੱਡੀ ਰੁਕ ਰਹੀ, ਉੱਥੇ ਵੀ ਸੰਗਤ ਨੇ ਬਹੁਤ ਲੰਗਰ ਕੀਤੇ, ਬਹੁਤ ਮਾਨ ਸਨਮਾਨ ਕੀਤਾ, ਗੁਰੂ ਸਾਹਿਬ ਨੂੰ ਫੁੱਲ ਅਰਪਣ ਕੀਤੇ, ਮਹਾਰਾਜ ਦੇ ਲਈ ਰੁਮਾਲੇ ਅਰਪਣ ਕੀਤੇ।
Thank you.
Khalsa Waheguru ji ਕੀ ਫਤਿਹ। ਇਹ ਜਿਹੜੀ ਹੈਗੀ ਆ ਸਪੈਸ਼ਲ ਰੇਲ ਯਾਤਰਾ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਨਿਕਲੀ ਹੈ ਤੇ ਸਾਰੇ ਤਖਤ ਸਾਹਿਬਾਨਾਂ ਤੇ ਗੁਰੂ ਦੀ ਕਾਸ਼ੀ ਸ੍ਰੀ ਦਮਦਮਾ ਸਾਹਿਬ ਤੇ ਚਾਰ ਤਰੀਕ ਨੂੰ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਹੈ, ਉਸ ਨੂੰ ਇਹ ਯਾਤਰਾ ਸਮਰਪਿਤ ਹੈ ਤੇ ਸ਼ਹੀਦ ਬਾਬਾ ਭੁਜੰਗ ਸਿੰਘ ਜੀ ਚੈਰੀਟੇਬਲ ਟਰਸਟ ਵੱਲੋਂ ਇਹ ਯਾਤਰਾ ਕੱਢੀ ਗਈ ਹੈ। ਸੰਤ ਮਹਾਂਪੁਰਸ਼ ਜਥੇਦਾਰ ਸਿੰਘ ਸਾਹਿਬ ਸੰਤ ਬਾਬਾ ਕੁਲਵੰਤ ਸਿੰਘ ਜੀ ਅਤੇ ਪੰਜ ਪਿਆਰਿਆਂ ਸਾਹਿਬਾਂ ਜੀ ਦੀ ਆਗਿਆ ਹੇਠ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਛਤਰ ਛਾਇਆ ਹੇਠ ਇਹ ਯਾਤਰਾ ਨਿਕਲੀ ਹੈ। ਪ੍ਰਧਾਨ ਸਰਦਾਰ ਰਵਿੰਦਰ ਸਿੰਘ ਜੀ ਬੁੰਗਈ ਵੱਲੋਂ ਇਹ ਯਾਤਰਾ ਕੱਢੀ ਗਈ ਹੈ ਤੇ ਇਸ ਪੰਜ ਤਖਤਾਂ ਦੇ ਵਿੱਚ ਇਹ ਯਾਤਰਾ ਜਾਏਗੀ ਅਤੇ ਚਾਰ ਤਰੀਕ ਨੂੰ ਇਹ ਯਾਤਰਾ ਉੱਥੋਂ ਨਗਰ ਕੀਰਤਨ ਦੇ ਰੂਪ ਵਿੱਚ ਦਰਬਾਰ ਸਾਹਿਬ ਤੋਂ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਵਾਪਸ ਜਾਏਗੀ। ਇਸ ਯਾਤਰਾ ਦੇ ਵਿੱਚ ਤਕਰੀਬਨ ਤੇਰਾਂ ਸੌ ਦੇ ਕਰੀਬ ਸੰਗਤ ਹਨ ਅਤੇ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਅਸਤਬਲ ਹੈ ਬੌਲੀ ਸਾਹਿਬ, ਉੱਥੇ ਦੇ ਦੇ ਵਿੱਚ ਤਿੰਨ ਘੋੜੇ ਨੇ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹੱਥ ਲਿਖਤ ਸਰੂਪ ਜਿਹੜੇ ਕਿ ਰਾਮਗੜੀਆ ਬੁੰਗੇ ਦੇ ਸਰੂਪ ਨੇ, ਉਹ ਮਹਾਰਾਜ ਦੇ ਹੱਥ ਲਿਖਤ ਸਰੂਪ ਆਪ ਜੀ ਦਰਸ਼ਨ ਕਰ ਸਕਦੇ ਹੋ। ਇੱਥੋਂ ਯਾਤਰਾ ਕੱਲ੍ਹ ਰਾਤ ਨੂੰ ਅੱਠ ਵਜੇ ਸ਼੍ਰੀ ਫਤਿਹਗੜ੍ਹ ਸਾਹਿਬ ਵਾਸਤੇ ਰਵਾਨਾ ਹੋਏਗੀ। ਇੰਨਾ ਹੀ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਦਾ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਦਾ ਹੈ ਜੀ ਇਸ ਯਾਤਰਾ ਦੇ
ਬੜੀ ਜੀ ਅਸੀਂ ਕੋਟਾਨ ਕੋਟ ਧੰਨਵਾਦ ਕਰਦੇ ਆ ਸਾਰੇ ਹੀ ਪੰਜਾਬ ਦੀ ਸੰਗਤ ਦਾ, ਜਿਨ੍ਹਾਂ ਨੇ ਬਹੁਤ ਹੀ ਸਨਮਾਨ ਦਿੱਤਾ, ਸਤਿਕਾਰ ਦਿੱਤਾ, ਸੇਵਾ ਦਿੱਤੀ ਹੈ।
ਫੁੱਲਾਂ ਦੀ ਵਰਖਾ?
ਵਿਸ਼ੇਸ਼ ਕਰਕੇ ਕਾਨਪੁਰ ਦੀ ਸੰਗਤ ਦਾ ਬਹੁਤ ਵੱਡਾ ਇਕੱਠ ਕਾਨਪੁਰ ਦੇ ਵਿੱਚ ਹੋਇਆ। ਸਾਰੇ ਹੀ ਥਾਂ ਤੇ ਸੰਗਤ ਬੜਾ ਹੀ ਮਾਨ ਸਨਮਾਨ ਕਰ ਰਹੀ ਆ ਤੇ ਬਹੁਤ ਹੀ ਸ਼ਰਧਾ ਭਾਵਨਾ ਸੰਗਤ ਦੇ ਵਿੱਚ ਹੈਗੀ ਆ। ਜਿਵੇਂ ਕਿ ਗੁਰੂ ਸਾਹਿਬ ਜੀ ਦੇ ਬਚਨ ਨੇ, ਸੇਵਾ ਸਿਮਰਨ ਦੇ ਵਿੱਚ ਯਾਤਰਾ ਕਰਨੀ ਆ, ਉਹ ਤਰ੍ਹਾਂ ਦੇ ਸਾਰਾ ਪਹਿਰਾ ਚੱਲ ਰਿਹਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਅੰਮ੍ਰਿਤ ਕੇ ਦਾਤੇ, ਪੰਥ ਦੇ ਵਾਲੀ ਸਰਬੰਸਦਾਨੀ ਕਲਗੀਧਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਮਹਾਨ ਸਥਾਨ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਅਬਚਲ ਨਗਰ ਸਾਹਿਬ ਨਾਂਦੇੜ ਤੋਂ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਛਤਰ ਛਾਇਆ ਹੇਠ ਪੰਜ ਪਿਆਰੇ ਸਾਹਿਬਾਨ ਨਿਸ਼ਾਨਚੀ ਸਿੰਘਾਂ ਦੀ ਅਗਵਾਈ ਦੇ ਵਿੱਚ ਰੇਲ ਯਾਤਰਾ ਆਰੰਭ ਹੋਈ। ਪੜਾਅ ਦਰ ਪੜਾਅ ਹੁੰਦੇ ਹੋਏ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਅਸਥਾਨ ਖਾਲਸੇ ਦੀ ਪ੍ਰਗਟ ਭੂਮੀ ਤਖਤ ਸ੍ਰੀ ਕੇਸਗੜ੍ਹ ਸ੍ਰੀ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਪਹੁੰਚੇ ਨੇ। ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਬੇਅੰਤ ਸੰਗਤਾਂ ਨੇ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਸਾਰੀਆਂ ਹੀ ਸੰਗਤਾਂ ਦੇ ਸੀਸ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਸਾਰਿਆਂ ਦੀ ਯਾਤਰਾ ਸਫਲੀ ਕਰਨ, ਆਪਣੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣ। ਅੱਜ ਸ਼ਾਮ ਤਕਰੀਬਨ ਨੌ ਵਜੇ ਸ਼੍ਰੀ ਅਨੰਦਪੁਰ ਸਾਹਿਬ ਜੀ ਤੋਂ ਇਹ ਰੇਲ ਯਾਤਰਾ ਨਗਰ ਕੀਰਤਨ ਇੱਥੋਂ ਚੱਲ ਕਰਕੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸਰਹੰਦ ਵਿਖੇ ਪਹੁੰਚੇਗਾ। ਰਾਤਰੀ ਦਾ ਪੜਾਅ ਉੱਥੇ ਹੋਵੇਗਾ। ਫਿਰ ਅਗਲਾ ਪੜਾਅ ਤਖਤ ਸ਼੍ਰੀ ਦਮਦਮਾ ਸਾਹਿਬ ਜੀ ਵਿਖੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਸੰਪੂਰਨਤਾ ਹੋਵੇਗੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਨਗਰ ਕੀਰਤਨ ਰੇਲ ਯਾਤਰਾ ਦੇ ਵਿੱਚ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।